ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ। ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦਿਖਾ ਰਹੇ ਹਾਂ, ਬਹੁਤ ਹੀ ਪਿਆਰੇ ਡਿਜ਼ਾਈਨ ਦਿਖਾ ਰਹੇ ਹਾਂ। ਸਾਰੀ ਟੋਟਲੀ ਪਿਓਰ ਦੇ ਕੱਪੜੇ ਦੇ ਉੱਤੇ ਬਣਿਆ ਹੋਇਆ ਡਿਜ਼ਾਈਨ ਨੇ, ਟੋਟਲੀ ਹੈਂਡ ਵਰਕ ਬਣਿਆ ਹੋਇਆ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ ਤੇ ਆਪਣੇ ਹਰੇਕ ਡਿਜ਼ਾਈਨ ਆਪਣੀ ਆਪਣੀ ਪੇਜ ਦੇ ਉੱਪਰ ਪਾਏ ਹੋਏ ਹੁੰਦੇ ਨੇ। ਬਹੁਤ ਸਾਰੀਆਂ ਵੀਡੀਓ ਇੱਦਾਂ ਦੀਆਂ ਹੁੰਦੀਆਂ ਨੇ ਕਿ ਅਸੀਂ ਟਾਈਮ ਨਹੀਂ ਹੁੰਦਾ ਹੈਗਾ, ਸਿਰਫ ਇਕੱਲੀ ਇੱਕ ਛੋਟੀ ਸਕਰੀਨ ਸ਼ੋਟ ਫੋਟੋ ਲੈ ਕੇ ਜਾਂ ਵੀਡੀਓ ਲੈ ਕੇ ਅਸੀਂ ਪਾ ਸਕਦੇ ਹਾਂ, ਉਹਦੇ ਟਾਈਮ ਦੀ ਕਮੀ ਦੇ ਕਾਰਨ ਹੈ ਨਾ ਜੀ। ਉਹ ਟਾਈਮ ਦੀ ਕਮੀ ਦੇ ਕਾਰਨ ਹੀ ਸਾਰਾ ਕੰਮ ਹੁੰਦਾ। ਇਸ ਕਰਕੇ ਆਪਾਂ ਤੁਹਾਨੂੰ ਜਿੰਨਾ ਕੁ ਟਾਈਮ ਮਿਲਦਾ, ਆਪਾਂ ਤੁਹਾਨੂੰ ਪੂਰਾ ਡਿਜ਼ਾਈਨ ਖੋਲ੍ਹ ਕੇ ਵੀ ਦਿਖਾਈਦਾ ਹੈ। ਜਦੋਂ ਇੰਨਾ ਕੁ ਟਾਈਮ ਨਹੀਂ ਹੁੰਦਾ ਹੈਗਾ, ਆਪਾਂ ਤੁਹਾਨੂੰ ਸਿਰਫ ਥੋੜ੍ਹੀ ਜਿਹੀ ਝਲਕ ਹੀ ਦਿਖਾਈ ਦੀ ਹੈ ਡਿਜ਼ਾਈਨ ਦੀ, ਬਾਕੀ ਉਹਦੀ ਫੁੱਲ ਜਿਹੜੀ ਡਿਟੇਲ ਹੁੰਦੀ ਹੈ ਅਸੀਂ ਆਪਣੇ ਪੇਜ ਦੇ ਉੱਪਰ ਪਾਈ ਹੋਈ ਹੁੰਦੀ ਹੈ ਸਾਰੀ, ਤੁਸੀਂ ਉੱਥੇ ਚੈੱਕ ਆਊਟ ਕਰ ਸਕਦੇ ਹੋ। ਜਿੰਨਾ ਵੀ ਆਪਾਂ ਤੁਹਾਨੂੰ ਅੱਜ ਡਿਜ਼ਾਈਨ ਦਿਖਾਏ ਨੇ, ਉਹਦੇ ਸਾਰੀ ਡਿਜ਼ਾਈਨ ਆ ਜਿੰਨਾ ਵੀ ਮਾਲ ਪਿਆ ਬਣਿਆ ਹੋਇਆ, ਸਾਰਾ ਹੀ ਆਪਣੀ ਭੈਣਾਂ ਦਾ ਡਿਜ਼ਾਈਨਿੰਗ ਰੋਡਿੰਗ ਹੋ ਰੱਖੀ ਹੈ, ਸਾਰਾ ਮਾਲ ਤਿਆਰ ਹੋ ਰੱਖਿਆ ਮੇਰੀ ਆਪਣੀ ਭੈਣਾਂ ਦਾ, ਸਾਰੇ ਇਹ ਜਾਣ ਵਾਲਾ ਹੈ। ਤੇ ਮੈਂ ਕਿਹਾ ਚਲੋ ਜਿੰਨਾ ਕੁ ਟਾਈਮ ਮਿਲਦਾ ਆਪਾਂ ਉਸ ਹਿਸਾਬ ਸਿਰ ਆਪਾਂ ਸਾਰੀਆਂ ਵੀਡੀਓ ਬਣਾ ਕੇ ਆਪਾਂ ਇੱਕ ਦਫਾ ਚੈੱਕ ਆਊਟ ਕਰਵਾ ਦਈਏ ਕਸਟਮਰਾਂ ਨੂੰ ਤੇ ਆਪਣੀਆਂ ਭੈਣਾਂ ਨੂੰ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਦੇ ਨੇ ਤੇ ਬਹੁਤ ਹੀ ਸੋਹਣੀ ਲੁੱਕ ਬਣਦੀ ਹੈ। ਲੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਇਹ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਹੈਵੀ ਲੁੱਕ ਦੇ ਵਿੱਚ ਪੀਸ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਹੀ ਰਹੇ ਹੋ, ਕੰਮ ਦੀ ਲੁੱਕ ਦੇਖ ਹੀ ਰਹੇ ਹੋ, ਕੰਮ ਦੀ ਕੁਆਲਿਟੀ ਤੁਹਾਡੇ ਸਾਹਮਣੇ ਹੀ ਹੈ। ਸਾਰਾ ਹੀ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਕੰਮ ਹੈ। ਨਾਲ ਇਹਦੀ ਸਲਵਾਰ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਆਊਗਾ, ਠੀਕ ਹੈ। ਦੋਨੋਂ ਮੂਹਰੀਆਂ ਦੇ ਉੱਪਰ ਸਲਵਾਰ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਉੱਦਾਂ ਦਾ ਹੀ ਆਊਗਾ। ਔਰ ਸਾਰਾ ਕੰਮ ਹੈਗਾ ਹੈ ਰੇਸ਼ਮ ਦਾ ਔਰ ਦਬਕੇ ਦਾ ਔਰ ਆਪਣੇ ਸਿਤਾਰੇ ਵਗੈਰਾ ਦਾ, ਯਾਨੀ ਕਿ ਸਾਰਾ ਜਿਹੜਾ ਮਟੀਰੀਅਲ ਦਬਕੇ ਦੇ ਵਿੱਚ, ਕਰਦਾਨੇ ਦੇ ਵਿੱਚ, ਨਲਕੀ ਦੇ ਵਿੱਚ ਯੂਜ਼ ਹੁੰਦਾ, ਜਿਹੜਾ ਹੈਂਡ ਵਰਕ ਦੇ ਵਿੱਚ ਮਟੀਰੀਅਲ ਯੂਜ਼ ਹੁੰਦਾ, ਸਾਰਾ ਮਟੀਰੀਅਲ ਉਹੀ ਲੱਗਿਆ ਹੋਇਆ ਜੀ। ਹੋਰ ਕੋਈ ਵੀ ਮਟੀਰੀਅਲ ਨਹੀਂ ਲਗਵਾ ਰੱਖਿਆ ਹੈਗਾ। ਇੱਦਾਂ ਦਾ ਤੁਸੀਂ ਕੰਮ ਜੇ ਤੁਹਾਨੂੰ ਜੀ ਬਣਵਾਉਣਾ ਵੀ ਹੈ, ਡਿਜ਼ਾਈਨ ਤੁਹਾਡੇ ਪਸੰਦ ਵੀ ਆਉਂਦੇ ਨੇ, ਬਹੁਤ ਸਾਰੇ ਇੱਦਾਂ ਦੇ ਡਿਜ਼ਾਈਨ ਹੁੰਦੇ ਨੇ ਕਿ ਜਿਹੜੇ ਮਤਲਬ ਪਤਾ ਨਹੀਂ ਲੱਗਦਾ ਹੈਗਾ ਉਹ 'ਤੇ ਵਰਕ ਕੀ ਹੋ ਰੱਖਿਆ। ਅਸੀਂ ਬਹੁਤ ਸਾਰੀਆਂ ਵੀਡੀਓ ਇੱਦਾਂ ਦੀਆਂ ਸਾਡੇ ਲਈ ਟਾਈਮ ਦੀ ਕਮੀ ਦੇ ਕਾਰਨ ਅਸੀਂ ਸ਼ੋਰਟ ਵੀਡੀਓ ਪਾਈਆਂ ਹੋਈਆਂ ਨੇ। ਤੁਸੀਂ ਸਾਨੂੰ ਫੋਟੋ ਭੇਜ ਦਿਆ ਕਰੋ, ਡਿਜ਼ਾਈਨ ਭੇਜ ਦਿਆ ਕਰੋ, ਜੇ ਸਾਡੇ ਲਈ ਹੋ ਸਕਦਾ ਅਸੀਂ ਤੁਹਾਨੂੰ ਫੁੱਲ ਵੀਡੀਓ ਜਾਂ ਫੋਟੋ ਭੇਜ ਦਿਆ ਕਰਾਂਗੇ ਤੇ ਉਹਦੇ ਰਿਕਾਰਡਿੰਗ ਤੁਸੀਂ ਆਪਣੇ ਚੈੱਕ ਆਊਟ ਕਰ ਲਿਆ ਕਰੋ ਡਿਜ਼ਾਈਨ ਵਗੈਰਾ, ਠੀਕ ਹੈ ਜੀ। ਤੇ ਦੂਸਰੀ ਗੱਲ ਇਹ ਵੀ ਹੈ ਕਿ ਬਹੁਤ ਸਾਰੀਆਂ ਭੈਣਾਂ ਨੂੰ ਇਹ ਹੁੰਦਾ ਕਿ ਵੀਰ ਜੀ ਮਤਲਬ ਕਿ ਸਾਨੂੰ ਹਫ਼ਤੇ ਦੇ ਵਿੱਚ ਪੀਸ ਚਾਹੀਦਾ, 10 ਦਿਨ 'ਚ ਪੀਸ ਚਾਹੀਦਾ, 5 ਦਿਨ 'ਚ ਪੀਸ ਚਾਹੀਦਾ। ਦੇਖੋ ਭੈਣ, ਮਤਲਬ ਕੀ ਚੱਕਰ ਹੈ, ਸਾਰੇ ਕੰਮ ਹੁੰਦਾ ਇਹ ਬਰੀਕੀ ਕੰਮ ਹੁੰਦਾ, ਹੱਥ ਦੇ ਨਾਲ ਬਣਨ ਵਾਲਾ ਕੰਮ ਹੁੰਦਾ ਜੀ। ਇਹ ਮਸ਼ੀਨ ਦੇ ਉੱਪਰ ਤਾਂ ਹੈ ਨਹੀਂ ਕਿ ਆਪਾਂ ਤੁਹਾਨੂੰ ਕਹਿ ਦਿੱਤਾ ਕਿ ਹਾਂ ਜੀ ਮੈਂ ਦੇ ਰਿਹਾ, ਆਪਾਂ ਤੁਹਾਨੂੰ ਹੈਂਡ ਵਰਕ ਦਾ ਬਣਾਤਾ ਆਪਾਂ ਤੁਹਾਨੂੰ ਮਸ਼ੀਨ ਦੇ ਵਿੱਚ। ਇਹ ਕੰਮ ਸਾਡੇ ਲਈ ਬਿਲਕੁਲ ਨਹੀਂ ਹੁੰਦਾ ਹੈਗਾ, ਨਾ ਹੀ ਅਸੀਂ ਇਹ ਕੰਮ ਕਰਨਾ, ਨਾ ਹੀ ਕੰਮ ਦੇ ਵਿੱਚ ਅਸੀਂ ਇਹ ਚੀਜ਼ ਦੀ ਆਪਣਾ ਕੋਈ ਗੰਦ ਵਗੈਰਾ ਦਾ ਪਾਉਣਾ ਹੈ, ਠੀਕ ਹੈ ਜੀ। ਜੇ ਤੁਹਾਨੂੰ ਹੈਂਡ ਵਰਕ ਕਿਹਾ ਤਾਂ ਹੈਂਡ ਵਰਕ ਹੀ ਪ੍ਰੋਪਰ ਮਿਲੂ, ਜੇ ਤੁਹਾਨੂੰ ਮਸ਼ੀਨੀ ਵਰਕ ਕਿਹਾ ਤਾਂ ਮਸ਼ੀਨੀ ਵਰਕ ਹੀ ਮਿਲੂ, ਜੇ ਤੁਹਾਨੂੰ ਆਰੀ ਵਰਕ ਕਿਹਾ ਤਾਂ ਪ੍ਰੋਪਰ ਆਰੀ ਵਰਕ ਹੀ ਕਰਕੇ ਦੇਵਾਂਗੇ, ਠੀਕ ਹੈ ਜੀ। ਇਸ ਕਰਕੇ ਥੋੜ੍ਹਾ ਜਿਹਾ ਟਾਈਮ ਟੇਬਲ ਲੈ ਕੇ ਚੱਲਿਆ ਕਰੋ, ਕਿਉਂ ਟਾਈਮ ਦੀ ਛੋਟ ਬਹੁਤ ਘੱਟ ਹੈ ਸਾਡੇ ਲਈ ਵੀ, ਕਿਉਂਕਿ ਤੁਸੀਂ ਹਫ਼ਤੇ ਦੇ ਵਿੱਚ ਕਹਿ ਦਿੰਦੇ ਹੋ ਕਿ ਹਫ਼ਤੇ ਦੇ ਵਿੱਚ ਸਾਨੂੰ ਡਿਜ਼ਾਈਨ ਵਗੈਰਾ ਚਾਹੀਦਾ, ਇੱਦਾਂ ਦਾ ਕੋਈ ਵੀ ਡਿਜ਼ਾਈਨ ਹੈ, ਜਿੰਨਾ ਵੀ ਮਾਲ ਪਿਆ ਨਾ, ਤੁਸੀਂ ਕਹਿੰਦੇ ਹੋ ਵੀਰ ਜੀ ਸਾਨੂੰ ਹਫ਼ਤਾ ਹੈਗਾ ਸਾਡੇ ਲਈ, ਅਸੀਂ ਹਫ਼ਤੇ ਤੋਂ ਬਾਅਦ ਸਾਡੇ ਲਈ ਟਾਈਮ ਨਹੀਂ, ਸਾਡਾ ਫੰਕਸ਼ਨ ਪੂਰਾ ਆ ਗਿਆ, ਤੇ ਫੰਕਸ਼ਨ ਦੇ ਮੁਤਾਬਿਕ ਸਾਡੇ ਲਈ ਟਾਈਮ ਹੈ ਨਹੀਂ। ਲੇਕਿਨ ਪਤਾ ਕੀ ਚੱਕਰ ਹੈ ਭੈਣ ਮੇਰੀ, 2 ਜਾਂ 3 ਦਿਨ ਤਾਂ ਸਾਨੂੰ ਮਤਲਬ ਕਿ ਇੱਦਾਂ ਦੇ ਲੱਗ ਜਾਂਦੇ ਨੇ ਕਿ ਜਿਹੜਾ ਡਿਜ਼ਾਈਨਿੰਗ ਤੁਸੀਂ ਸਿਲੈਕਟਡ ਕੀਤੀ ਹੈ, ਉਹਦੀ ਟਰੇਸ ਜੇ ਸਾਨੂੰ ਦੇਖਦੇ ਹਾਂ ਕਿ ਉਹਦੇ ਨਾਪ ਦੇ ਮੁਤਾਬਕ ਦੀ ਹੈਗੀ ਹੈ, ਨਾਪ ਦੇ ਮੁਤਾਬਿਕ ਟਰੇਸ ਹੈਗੀ ਜੇ ਨਹੀਂ ਹੈਗੀ। ਜੇ ਕੁਛ ਬਹੁਤ ਸਾਰੇ ਭੈਣਾਂ ਦਾ ਇਹ ਵੀ ਹੁੰਦਾ ਹੈ ਕਿ ਡਿਜ਼ਾਈਨ ਦੇਖ ਲਿਆ, ਡਿਜ਼ਾਈਨ ਬਣਾਉਣਾ ਹੈ, ਸੇਮ ਬਣਾਉਣਾ, ਕੁਛ ਉਹ 'ਚੋਂ ਘੱਟ ਵੱਧ ਕਰਦੀਆਂ ਨੇ ਕਿ ਇਹਨੂੰ ਛੋਟਾ ਕਰ ਦਿਓ, ਇਹਨੂੰ ਬੜਾ ਕਰ ਦਿਓ ਜੀ, ਇਹਨੂੰ ਐਂ ਕਰ ਦਿਓ। ਉਹਦੇ ਮੁਤਾਬਕ ਫਿਰ ਸਾਨੂੰ ਟਰੇਸ ਦੀ ਥੋੜ੍ਹੀ ਉਹਦੀ ਸੈਟਿੰਗ ਕਰਨੀ ਪੈਂਦੀ ਹੈ, ਠੀਕ ਹੈ ਜੀ। ਫਿਰ ਉਹਦੀ ਬਾਅਦ 'ਚੋਂ ਜਿਹੜਾ ਪੀਸ ਪਹਿਲਾਂ ਅੱਡੇ 'ਤੇ ਲੱਗਿਆ ਹੋਇਆ, ਜਿੰਨਾ ਟਾਈਮ ਤੱਕ ਉਹ ਪੀਸ ਅੱਡੇ ਤੋਂ ਉਤਰਦਾ ਨਹੀਂ ਹੈਗਾ, ਤਿਆਰ ਹੋ ਕੇ ਰੈਡੀ ਨਹੀਂ ਹੁੰਦਾ, ਓਨਾ ਟਾਈਮ ਤੱਕ ਅਸੀਂ ਦੂਸਰਾ ਪੀਸ ਅੱਡਿਆਂ 'ਤੇ ਨਹੀਂ ਲਗਵਾ ਸਕਦੇ ਹੈਗੇ। ਸਾਡੇ ਲਈ ਕਾਰੀਗਰ ਵੀ ਹੈਗੇ ਨੇ, ਲੇਕਿਨ ਇਹ ਨਹੀਂ ਹੈਗਾ ਹਰੇਕ ਕਾਰੀਗਰ ਦੇ ਉੱਪਰ ਹੱਥ ਦੇ ਉੱਪਰ ਕੰਮ ਦਿੱਤਾ ਹੋਇਆ ਹੁੰਦਾ। ਜਿੰਨਾ ਟਾਈਮ ਤੱਕ ਉਹ ਕਾਰੀਗਰ ਦਾ ਹੱਥ ਕੰਮ ਨਹੀਂ ਪੂਰਾ ਹੁੰਦਾ, ਓਨਾ ਟਾਈਮ ਤੱਕ ਦੂਸਰਾ ਕਾਰੀਗਰ ਪੀਸ ਨਹੀਂ ਅੱਡੇ 'ਤੇ ਲਗਾਉਂਦਾ ਹੈਗਾ। ਇਹ ਥੋੜ੍ਹੀ ਮਜਬੂਰੀ ਹੁੰਦੀ ਨੇ ਸਾਡੀਆਂ ਵੀ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਟੇਬਲ ਦੀ ਆਪ ਹੀ ਪਹਿਲਾਂ ਥੋੜ੍ਹਾ ਜਿਹਾ ਲੈ ਕੇ ਚੱਲਿਆ ਕਰੋ। ਸਾਨੂੰ ਖਿੱਚ ਧੂਹ ਕਰਕੇ 15 ਜਾਂ 20 ਦਿਨ ਦਾ ਟਾਈਮ ਲੈ ਕੇ ਚੱਲਿਆ ਕਰੋ। ਜਾਂ ਤੁਹਾਡਾ ਇੱਕ ਪੀਸ ਹੈ, ਪੰਜ ਪੀਸ ਹੈ, ਮਿਲਣਗੇ ਤੁਹਾਨੂੰ ਇਕੱਠੇ ਹੀ, ਠੀਕ ਹੈ। ਜਦੋਂ ਇੱਕ ਪੀਸ ਅੱਡੇ 'ਤੇ ਲੱਗ ਗਿਆ ਤਾਂ ਸਮਝ ਲਓ ਇਕੱਠੇ ਪੀਸ ਲੱਗਣੇ ਤੁਹਾਡੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ। Thank you.